Daily Post Punjabi ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਜ਼ਿਮਨੀ ਚੋਣਾਂ 2025 ਦੇ ਅੱਜ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਕਾਊਂਟਿੰਗ ਸੈਂਟਰ ਤੋਂ ਈਵੀਐਮ ਮਸ਼ੀਨਸ ਜਿਹੜੀਆਂ ਨੇ ਉਹ ਖੁੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉਮੀਦਵਾਰਾਂ ਦੀ ਕਿਸਮਤ ਦੇ ਉੱਤੇ ਜਿਹੜਾ ਹੁਣ ਉਹ ਵੀ ਖੁੱਲਦੀ ਹੋਈ ਨਜ਼ਰ ਆ ਰਹੀ ਹੈ, ਪਰ ਲੋਕਾਂ ਦੇ ਦਿਲ ਦੀਆਂ ਧੜਕਣਾਂ ਜਿਹੜੀਆਂ ਨੇ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੂਰੇ ਪੰਜਾਬ ਦੀ ਨਿਗਾਹ ਜਿਹੜੀ ਆ ਉਹ ਲੁਧਿਆਣਾ ਸ਼ਹਿਰ ਦੀਆਂ ਜ਼ਿਮਨੀ ਚੋਣਾਂ ਦੇ ਉੱਤੇ ਟਿਕੀਆਂ ਹੋਈਆਂ ਨੇ। ਵੱਡੀਆਂ ਚੋਣਾਂ ਨੇ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਮਪੀ ਸੰਜੀਵ ਅਰੋੜਾ ਦੇ ਦਫ਼ਤਰ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਸਮਰਥਕ ਜਿਹੜੇ ਨੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ ਤੇ ਲਗਾਤਾਰ ਧੜਕਣਾਂ ਜਿਹੜੀਆਂ ਨੇ ਉਹ ਉੱਤੇ ਨੀਚੇ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਾਡੇ ਨਾਲ ਨਿਧੀ ਗੁਪਤਾ ਜੀ ਮੌਜੂਦ ਨੇ। ਮੈਮ, ਧੜਕਣਾਂ ਤੇਜ਼ ਨੇ, ਕਿੱਦਾਂ ਦਾ ਲੱਗ ਰਿਹਾ? ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ।
जी बिल्कुल, जब कोई बच्चा एग्जाम देता है तो धड़कनें तो तेज हो जाती है रिजल्ट वाले दिन, लेकिन उस परमात्मा पे पूरा विश्वास है और लोगों ने जो उम्मीद जताई है संजीव अरोड़ा जी में भी उस पर पूरा विश्वास है।
ਕੀ ਲੱਗਦਾ ਕੀ ਹੈ, ਪ੍ਰਚਾਰ ਦੇ ਵਿੱਚ ਤੁਸੀਂ ਵੀ ਕਾਫੀ ਜ਼ਿਆਦਾ ਸਾਥ ਦਿੱਤਾ ਸੰਜੀਵ ਅਰੋੜਾ ਜੀ ਦਾ, ਕੀ ਲੱਗਦਾ ਹੈ ਕਿ ਲੁਧਿਆਣਾ ਦੇ ਲੋਕ ਅੱਜ ਕਿਵੇਂ ਦਾ ਫਤਵਾ ਦੇਣਗੇ?
जी बिल्कुल, पूरी कैंपेन में देखने को मिला कि जहां आम आदमी पार्टी के पिछले लगभग 3 सालों के कामों पे लोग मोहर लगा रहे हैं, तो साथ ही साथ संजीव अरोड़ा जी को जो प्यार लोगों ने दिया है, जो जनता के बीच पहुंचने पर उन्हें आशीर्वाद मिला है, तो वो आज उनके लिए पॉजिटिव ही रहेगा। और आज आते हुए मैं एक बात अभी नोटिस कर रही थी कि अरोड़ा जी के ऑफिस जब खुला था तो बाहर ये बूटे लगे थे और आज इनमें फूल लग गए हैं, तो आज वो पॉजिटिव रिजल्ट भी देखने को मिलेगा, जनता का प्यार।
ਆਮ ਆਦਮੀ ਪਾਰਟੀ ਦੀਆਂ ਅੱਜ ਦੀਆਂ ਤਿਆਰੀਆਂ ਕੀ ਨੇ?
जी बिल्कुल, संजीव अरोड़ा जी ने कल ही आदेश दिया और सारे ही वॉलंटियर्स उन्होंने जो है अपने पास बुलाए हैं और सबसे पहला उनका जो इच्छा है कि रिजल्ट आते ही, चुनाव का रिजल्ट घोषित होते ही, चाहे वो परमात्मा की जो भी इच्छा होगी, वो अपने वॉलंटियर्स के बीच में पहुंचेंगे।
ਸਰ, ਕੀ ਕਹਿਣਾ ਚਾਹੋਗੇ, ਅੱਜ ਚੋਣਾਂ ਦੇ ਨਤੀਜੇ ਆਣੇ ਸ਼ੁਰੂ ਹੋ ਚੁੱਕੇ ਨੇ, ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ?
शुरू हो चुकी है। हमें पूरी उम्मीद है कि हमारे संजीव अरोड़ा जी पूरे जीतेंगे, बड़ी अच्छी मतों से जीतेंगे, पूरी उम्मीद है और सारी सब इसी खुशी के कारण उम्मीद है कि सब बढ़िया रिजल्ट रहेगा जो भी रहेगा।
ਇੰਤਜ਼ਾਰ ਹੈ, ਕਿੰਨੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ?
तो 3 दिन हो गए, 4 दिन हो गए जी, इसी दिन रात इसी में लगे हैं कि रिजल्ट फटाफट आए।
ਸਰ, ਕੀ ਕਹਿਣਾ ਚਾਹੋਗੇ, ਅੱਜ ਨਤੀਜੇ ਜਿਹੜੇ ਆਉਣੇ ਸ਼ੁਰੂ ਹੋ ਚੁੱਕੇ ਨੇ, ਗਿਣਤੀ ਹੋ ਰਹੀ ਹੈ?
ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ ਜੀ, ਕੁਝ ਦੇਰ ਦੇ ਵਿੱਚ ਅੱਜ ਇਹ ਐਲਾਨ ਹੋਊਗਾ। ਜਿੱਤ ਹੋਣੀ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਇਸ ਤੋਂ ਵੱਡੀ ਗੱਲ ਮੈਂ ਤੁਹਾਨੂੰ ਕੋਈ ਕਹਿ ਨਹੀਂ ਸਕਦਾ। ਤੇ ਅੱਜ ਜਿਹੜੀ ਇਨਸਾਨ ਦੇ ਨੇਕੀ ਦੀ ਜਿੱਤ ਹੋਣੀ ਹੈ ਤੇ ਪੱਕੀ ਹੈ ਕਿ ਹੋਊਗੀ ਹੋਊਗੀ। ਸਾਨੂੰ ਪਰਮਾਤਮਾ ਤੇ ਪੂਰਨ ਆਸ ਹੈ ਕਿ ਸੰਜੀਵ ਅਰੋੜਾ ਜੀ ਜਿੱਤਣਗੇ ਤੇ ਵਧੀਆ ਰੈਂਕ ਤੇ ਜਾ ਕੇ ਪੰਜਾਬ ਦੀ, ਲੁਧਿਆਣੇ ਦੀ ਤਰੱਕੀ ਲਈ ਬਹੁਤ ਵਧੀਆ ਕੰਮ ਕਰਨਗੇ।
ਸਾਰੀਆਂ ਪਾਰਟੀਆਂ ਦੇ ਸਮਰਥਕਾਂ ਦੇ ਵਿੱਚ ਜਿੱਥੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਤਿਆਰੀਆਂ ਤਾਂ ਸਾਰੇ ਕਰ ਰਹੇ ਨੇ, ਕੀ ਤਿਆਰੀਆਂ ਕੀ ਨੇ ਅੱਜ ਦੀਆਂ ਜਿਹੜੀਆਂ, ਕਿਵੇਂ ਜਸ਼ਨ ਮਨਾਇਆ ਜਾਏਗਾ ਜੇਕਰ ਲੋਕ ਫਤਵਾ ਦਿੰਦੇ ਨੇ?
ਜਦੋਂ ਐਲਾਨ ਹੁੰਦਾ, ਉਸ ਤੋਂ ਬਾਅਦ ਜਸ਼ਨ ਤੁਹਾਡੇ ਸਾਹਮਣੇ ਸਾਰਾ ਆਏਗਾ। ਤੇ ਕਿਉਂਕਿ ਇਹ ਸੰਜੀਵ ਅਰੋੜਾ ਜੀ ਸ਼ਰੀਫ ਤੇ ਨੇਕ ਦਿਲ ਇਨਸਾਨ ਨੇ, ਇਸ ਕਰਕੇ ਪਹਿਲਾਂ ਆਪਾਂ ਕੁਝ ਕਹਿਣਾ ਨਹੀਂ ਚਾਹੁੰਦੇ। ਪਰਮਾਤਮਾ ਦੇ ਹੱਥ ਡੋਰ ਹੈ ਤੇ ਜੋ ਹੋਏਗਾ ਪਰਮਾਤਮਾ ਮਨਜ਼ੂਰ ਮੰਨਿਆ ਜਾਏਗਾ।
ਕੀ ਲੱਗਦਾ ਕੀ ਹੈ, ਕਿੰਨੀਆਂ ਵੋਟਾਂ ਦੇ ਨਾਲ ਜਿਹੜੀ ਜਿੱਤ ਪ੍ਰਾਪਤ ਕਰ ਸਕਦੀ ਹੈ ਆਮ ਆਦਮੀ ਪਾਰਟੀ?
ਦੇਖੋ ਜੀ, ਜਿੱਤ ਤਾਂ ਜਿੱਤ ਹੁੰਦੀ ਹੈ, ਚਾਹੇ 500 ਵੋਟਾਂ ਨਾਲ ਜਿੱਤਣ, ਚਾਹੇ 100 ਵੋਟਾਂ ਨਾਲ, ਜਿੱਤ ਤਾਂ ਜਿੱਤ ਹੁੰਦੀ। ਬਾਕੀ ਜਦੋਂ ਕੋਈ ਅਖਾੜੇ 'ਚ ਚਾਰ ਭਲਵਾਨ ਲੜਦੇ ਹੋਣ, ਜਿੱਤ ਤਾਂ ਇੱਕ ਦੀ ਹੋਣੀ ਆ। ਮੈਂ ਸਮਝਦਾ ਜੋ ਆਮ ਆਦਮੀ ਪਾਰਟੀ ਨੇ ਜੋ ਜਿਸ ਤਰ੍ਹਾਂ ਕੰਪੇਨ ਕੀਤੀ ਆ ਔਰ ਜਿਸ ਤਰ੍ਹਾਂ ਲੋਕਾਂ ਦਾ ਰਿਸਪੌਂਸ ਸੀ, ਅਸੀਂ ਘਰ ਘਰ ਜਾਂਦੇ ਸੀਗੇ, ਲੋਕਾਂ ਨੇ ਇਹ ਦੇਖਿਆ ਕਿ ਇੱਕ ਬਹੁਤ ਸ਼ਰੀਫ ਨੇਕ ਇਨਸਾਨ ਨੇ, ਲੋਕਲ ਇਨਸਾਨ ਇੱਥੇ ਹੀ ਰਹਿੰਦੇ ਨੇ। ਉਹ ਲੋਕਾਂ ਨੇ ਸਾਨੂੰ ਬਹੁਤ ਲੇਡੀਜ਼, ਈਵਨ ਲੇਡੀਜ਼ ਨੇ ਵੀ ਬਹੁਤ ਸਾਨੂੰ ਰਿਸਪੌਂਸ ਦਿੱਤਾ ਵੀ ਜਿੱਤਣਾ ਸੰਜੀਵ ਜੀ ਨੇ ਹੀ ਆ। ਸਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਨਾ ਇਹਨਾਂ ਦਾ ਨਿੱਕ ਨੇਮ ਸੰਨੀ ਆ। ਸਾਨੂੰ ਤਾਂ ਵੋਟਾਂ ਵਾਲੇ ਦਿਨ ਆ ਕੇ ਲੇਡੀਜ਼ ਕਹਿੰਦੇ ਸੀ ਸੰਨੀ ਜੀ ਨੇ ਜਿੱਤਣਾ ਸੀ, ਕਹਿੰਦੇ ਸੰਨੀ ਕੌਣ ਆ? ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਨਿੱਕ ਨੇਮ ਸੰਨੀ ਆ ਇਹਨਾਂ ਦਾ। ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਲੋਕਲ ਸਾਰੇ। ਇਸ ਕਰਕੇ ਲੋਕਾਂ ਨੇ, ਮੈਂ ਜੋ ਸਮਝਦਾ ਬਈ 99% ਜਿਹੜਾ ਫਤਵਾ ਲੋਕਾਂ ਦਾ ਇਹਨਾਂ ਨੂੰ ਦਿੱਤਾ, ਜੋ ਮੇਰਾ ਦਿਲ, ਜੋ ਮੈਂ ਦੇਖਿਆ 2-3 ਮਹੀਨੇ ਦੀ ਕੰਪੇਨ ਹੋਈ ਆ।
ਤਾਂ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਵੀ ਫਿਰ ਦੂਜੇ ਨੰਬਰ ਤੇ ਕੌਣ ਹੋਏਗਾ?
ਦੂਜੇ ਨੰਬਰ ਤੇ ਹੁਣ ਕੀ ਕਹਿ ਸਕਦੇ, ਦੂਜੇ ਨੰਬਰ ਤੇ ਆਸ਼ੂ ਜਾਂ ਬੀਜੇਪੀ ਆ ਸਕਦੀ ਹੈ। ਅਕਾਲੀਆਂ ਦਾ ਤਾਂ ਕੋਈ ਐਡਾ ਹੈ ਨਹੀਂਗਾ, ਅਕਾਲੀਆਂ ਦਾ ਤਾਂ।
ਤੁਹਾਨੂੰ ਵੀ ਇਹੀ ਲੱਗਦਾ?
ਆਸ਼ੂ ਜੀ ਨਾਲ ਥੋੜੀ ਬਹੁਤ ਟੱਕਰ ਹੈਗੀ ਆ। ਬਾਕੀ ਜਿਹੜੀ ਭਾਜੀ ਮੈਂ ਤੁਹਾਨੂੰ ਗੱਲ ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ ਇਹੀ ਕਹਿਣਾ ਚਾਹਾਂਗਾ, ਅੱਜ ਆਮ ਆਦਮੀ ਪਾਰਟੀ ਦੇ ਜਿੱਤ ਦਾ ਫਤਵਾ ਲੈ ਕੇ ਜਿਹੜੀ ਉਹ ਲੇਡੀਜ਼ ਨਾਲ ਬਦਤਮੀਜ਼ੀ, ਜਿਹੜੇ ਪੁਲਿਸ ਵਾਲਿਆਂ ਨਾਲ ਬਦਤਮੀਜ਼ੀ ਹੋਈ ਆ, ਸਾਰੀਆਂ ਪਿਛਲੇ ਦਹਾਕਿਆਂ 'ਚ ਜੋ ਜੋ ਇਹਨਾਂ ਨੇ ਕਰਿਆ, ਉਸ ਚੀਜ਼ ਦਾ ਜਵਾਬ ਅੱਜ ਵੈਸਟ ਦੀ ਜਨਤਾ ਦੇਗੀ ਤੇ ਉਹ ਰਿਜ਼ਲਟ ਦੇ ਤੌਰ ਤੇ ਬਾਹਰ ਆਊਗੀ। ਇਸ ਤੋਂ ਵੱਡੀ ਗੱਲ ਮੈਂ ਤੁਹਾਨੂੰ ਹੋਰ ਕੋਈ ਕਹਿਣਾ ਨਹੀਂ ਚਾਹਾਂਗਾ। ਹੋਰ ਬਾਕੀ ਤੁਸੀਂ ਜ਼ਿਆਦਾ ਸਾਡੇ ਨਾਲੋਂ ਵਿਚਰਦੇ ਹੋ, ਤੁਸੀਂ ਪ੍ਰੈਸ ਮੀਡੀਆ ਵਾਲੇ ਜ਼ਿਆਦਾ ਜਾਣਦੇ ਹੋ, ਤੁਸੀਂ ਵੀ ਗਰਾਊਂਡ ਲੈਵਲ ਤੋਂ ਚੱਲਦੇ ਹੋ। ਬਾਕੀ ਪਰਮਾਤਮਾ ਨੂੰ ਜੋ ਮਨਜ਼ੂਰ ਹੈ ਉਹ ਦੇਖਿਆ ਜਾਊਗਾ।
ਬਾਕੀ ਜੋ ਹਲਕਾ ਵੈਸਟ ਦੇ ਵਿੱਚ ਨਾ ਜੋ ਅਸੀਂ ਦੇਖਿਆ, ਮੈਂ ਬਿਲਕੁਲ ਦਿਲੋਂ ਔਰ ਸੱਚ ਕਹਿ ਰਿਹਾ, ਜ਼ਿਆਦਾਤਰ ਰੁਝਾਨ ਜਿਹੜਾ ਉਹ ਸੰਜੀਵ ਜੀ ਵੱਲ ਹੀ ਸੀਗਾ। ਈਵਨ ਜਦੋਂ ਘਰ ਦੀਆਂ ਲੇਡੀਜ਼ਾਂ ਖੜੀ ਹੋ ਜਾਣ ਨਾ, ਸਮਝ ਲਓ ਜਿੱਤ ਉਹਨਾਂ ਦੀ ਹੀ ਹੋਣੀ ਆ। ਲੇਡੀਜ਼ ਦੇ ਉੱਪਰ ਇਸ ਧਰਤੀ ਵਿੱਚ ਕੁਝ ਨਹੀਂ ਆ। ਉਹਨਾਂ ਦਾ ਹੀ ਸਭ ਤੋਂ ਵੱਡਾ ਯੋਗਦਾਨ ਰਿਹਾ ਔਰ ਰਹੂਗਾ ਇਸ ਇਲੈਕਸ਼ਨ ਦੇ ਵਿੱਚ।
ਸੋ ਇੱਕ ਵਾਰ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ, ਇਹ ਐਮਪੀ ਸੰਜੀਵ ਅਰੋੜਾ ਦਾ ਦਫ਼ਤਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਮਰਥਕ ਲਗਾਤਾਰ ਆਉਣੇ ਸ਼ੁਰੂ ਹੋ ਚੁੱਕੇ ਨੇ ਤੇ ਅੰਦਰ ਜਿਹੜੀਆਂ ਸਕਰੀਨਜ਼ ਲੱਗ ਚੁੱਕੀਆਂ ਨੇ। ਜਿਵੇਂ ਜਿਵੇਂ 14 ਰਾਊਂਡ ਦੇ ਵਿੱਚ ਜਿਹੜੀ ਕਾਊਂਟਿੰਗ ਹੋਣੀ ਹੈ ਤੇ ਜਿਵੇਂ ਜਿਵੇਂ ਰਾਊਂਡ ਜਿਹੜੇ ਸ਼ੁਰੂ ਹੋਣਗੇ, ਉਵੇਂ ਉਵੇਂ ਸਮਰਥਕਾਂ ਦੀ ਜਿਹੜੀ ਗਿਣਤੀ ਆ ਉਹ ਵੱਧਦੀ ਹੋਈ ਨਜ਼ਰ ਆਏਗੀ। ਮੇਰੇ ਪਿੱਛੇ ਇੱਕ ਤਸਵੀਰ ਤੁਸੀਂ ਇੱਧਰ ਵੀ ਦੇਖ ਸਕਦੇ ਹੋ ਕਿ ਇੱਕ ਈ ਰਿਕਸ਼ਾ ਚਾਲਕ ਜਿਸ ਨੇ ਆਮ ਆਦਮੀ ਪਾਰਟੀ ਦੇ ਝੰਡੇ ਲਗਾਏ ਹੋਏ ਨੇ, ਗੁਬਾਰਿਆਂ ਦੇ ਨਾਲ ਕਿਵੇਂ ਇਸ ਆਟੋ ਨੂੰ ਜਿਹੜਾ ਸਜਾਇਆ ਹੋਇਆ। ਸੋ ਆਟੋ ਨੂੰ ਸਜਾ ਕੇ ਜਿਹੜਾ ਹੈ ਇੱਥੇ ਲਿਆ ਕੇ ਸੰਜੀਵ ਅਰੋੜਾ ਦੇ ਦਫ਼ਤਰ ਦੇ ਬਾਹਰ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਉਦੈਵਾਨ।
ਅੱਜ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਤੁਸੀਂ ਆਪਣਾ ਇਹ ਆਟੋ ਸਜਾਇਆ ਹੋਇਆ, ਕੀ ਲੱਗਦਾ, ਜਿੱਤ ਹੋਊਗੀ ਜਾਂ ਫਿਰ ਧੜਕਣਾਂ ਤੁਹਾਡੀਆਂ ਵੀ ਤੇਜ਼ ਨੇ?
देखो जी, मैं पहले आपको बता दूं कि आपके सारे दर्शक समझ सकें कि हम पार्टी के एक वॉलंटियर हैं और हमने 2013 से जब से काम करा तो आज तक हमने यही सीखा कि सरकारें बना लेना, मंत्री बन जाना, मुख्यमंत्री बन जाना, ये कोई विकल्प नहीं है। हम 15 अगस्त में वैसे ऐसे सजाता था, लेकिन इस बार हमने फर्स्ट बार एक संजीव अरोड़ा के लिए प्रचार करा हूँ। 13 साल में हमने किसी लीडर के लिए प्रचार नहीं करा, पार्टी के लिए करा है। तो मेरा जो समर्पण है वो देश के लिए है और आम आदमी पार्टी दुनिया में इकलौती पार्टी है जो हमारे देश को दशा और दिशा दोनों बदल सकती है। इस कारण मैं आपके चैनल के द्वारा ये क्लियर कर दूं कि आम आदमी पार्टी 121% जीतेगी और संजीव अरोड़ा जीते पड़े हैं, ये गारंटेड है 100%।
तो ये जो आपने तैयारियां की हैं, क्या लगता है कि ये खुशी जश्न मनाया जाएगा या फिर ऐसे ही वापस लेके जाना पड़ेगा?
नहीं जी, मैं आज आपको बता दूं कि आप हमारी बात को नोट कर लो कि जीत हमारी है, पक्की है, 121%। इसको कोई दुनिया की शक्ति नहीं पलट सकती, क्योंकि मैं शुरू से इस चीज को बोल रहा हूं कि आम आदमी पार्टी के संग प्राकृतिक शक्ति है और बाकी सारी पार्टियों के संग जो है सांसारिक शक्ति है। और मैं विश्वास से कह सकता हूं, मेरा नाम उदयभान है, जैसे कि हमने जब से आज तक पार्टी के लिए काम करा हूं तो हमने देश के लेवल से करा हूं, इसलिए हमने किसी लीडर का प्रचार नहीं करा, फर्स्ट बार कर रहा हूं। और संजीव अरोड़ा जैसे अगर 25% लीडर हमारे देश में आ जाते हैं तो हमारे देश की कायाकल्प हो जाएगी, ये मेरा वायदा है।
ਮੁਨੀਸ਼ ਜੀ, ਲਗਾਤਾਰ ਸਮਰਥਕ ਜਿਹੜੇ ਆ ਸੰਜੀਵ ਅਰੋੜਾ ਜੀ ਦੇ ਘਰ ਦੇ ਬਾਹਰ ਵੀ ਇਕੱਠੇ ਹੋ ਰਹੇ ਨੇ, ਦਫ਼ਤਰ ਦੇ ਬਾਹਰ ਵੀ ਇਕੱਠੇ ਹੋ ਰਹੇ ਨੇ, ਧੜਕਣਾਂ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕੀ ਲੱਗਦਾ ਕੀ ਹੈ?
ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਧੜਕਣਾ ਤੇਜ਼ ਤਾਂ ਦੇਖੋ ਹੈਗੀਆਂ ਹੀ ਹੈ, ਰਿਜ਼ਲਟ ਦਾ ਟਾਈਮ ਹੈ, ਕਾਊਂਟਿੰਗ ਸਟਾਰਟ ਹੋ ਗਈ ਹੈ, ਬਟ ਅਸੀਂ ਬਹੁਤ ਕੌਨਫੀਡੈਂਟ ਹਾਂ ਇਸ ਗੱਲ ਤੇ ਕਿ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ, ਸਾਡੇ ਸੰਜੀਵ ਅਰੋੜਾ ਜੀ ਦੀ ਹੋਏਗੀ।
ਥੋੜਾ ਬਹੁਤ ਮਨ ਦੇ ਵਿੱਚ ਲੱਗ ਰਿਹਾ ਜਾਂ ਫਿਰ ਪੂਰਾ ਕੌਨਫੀਡੈਂਸ ਹੈ ਕਿ ਪੱਕੀ ਜਿੱਤ 100% ਹੋਏਗੀ?
ਨਹੀਂ, ਪੱਕੀ ਜਿੱਤ ਹੋਏਗੀ ਜੀ। ਗੱਲ ਇਹ ਕੰਮ ਕੀਤਾ ਹੈ ਜੀ, ਇਮਾਨਦਾਰ ਛਵੀ ਹੈ ਔਰ ਜਿਹੜੇ ਆਪਣੇ ਲੁਧਿਆਣਾ ਜਿਹੜਾ ਹੈ ਉਹ ਦੇਖੋ ਬਿਜ਼ਨਸ ਕਲਾਸ ਨੂੰ ਜ਼ਿਆਦਾਤਰ ਜਿੰਨੇ ਵੀ ਇੱਥੇ ਹੈ, ਇੱਥੇ ਬਿਜ਼ਨਸਮੈਨ, ਉਹ ਜਿੰਨੀ ਵੀ ਪਿੱਛੇ ਪਾਲਿਸੀਆਂ ਆਈਆਂ ਉਹ ਸਾਰੀਆਂ ਬਿਜ਼ਨਸਮੈਨ ਦੇ ਹੱਕ 'ਚ ਆਈਆਂ। ਆਮ ਬੰਦੇ ਦੇ ਲਈ ਜਿੰਨੇ ਵੀ ਕੰਮ ਸੀਗੇ, ਉਹ ਚਾਹੇ ਬਿਜਲੀ ਦੇ, ਪਾਣੀ ਦੇ, ਸੜਕਾਂ ਦੇ, ਉਹ ਤੁਸੀਂ ਦੇਖਿਆ ਹੀ ਹੈ 2-2.25 ਮਹੀਨੇ ਦੇ ਵਿੱਚ ਕਿੰਨੀ ਕੁ ਸਪੀਡ ਦੇ ਨਾਲ ਉਹ ਕੰਮ ਹੋਏ ਹੈ। ਹਾਲਾਂਕਿ ਉਹ ਮਤਲਬ ਬਣੇ ਨਹੀਂ ਸੀਗੇ, ਉਸ ਤੋਂ ਪਹਿਲਾਂ ਹੀ ਇੰਨੇ ਕੰਮ ਉਹਨਾਂ ਨੇ ਕੀਤੇ ਹੈ। ਤੇ ਇਹ ਤਾਂ ਲੁਧਿਆਣੇ ਦਾ ਜਾਂ ਪੰਜਾਬ ਦਾ ਸਮਝ ਲਓ ਇੱਕ ਬੜਾ ਇੱਕ ਗੋਲਡਨ ਪੀਰੀਅਡ ਹੈ ਜਿਹੜਾ ਇਹ ਅਗਲਾ ਆਉਣ ਵਾਲਾ ਹੈ, ਵੀ ਇਹਦੇ ਵਿੱਚ ਸੰਜੀਵ ਜੀ ਹੋਰ ਜ਼ਿਆਦਾ ਕੰਮ ਕਰਨਗੇ।
ਸੋ ਅੱਜ ਸਮਰਥਕ ਇੱਥੇ ਹੋਰ ਥੋੜੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਜਾਣਗੇ। ਕਿਵੇਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਅੱਜ ਦਾ ਮਾਹੌਲ ਕਿਵੇਂ ਦਾ ਹੋਏਗਾ?
ਮਾਹੌਲ ਵਧੀਆ ਹੋਏਗਾ ਜੀ, ਜ਼ਿਆਦਾ 10:30 11 ਵਜੇ ਤੱਕ ਆਲਮੋਸਟ ਜਿਹੜੀ ਪਿਕਚਰ ਉਹ ਕਲੀਅਰ ਹੋਈ ਜਾਣੀ ਹੈ ਜੀ।